ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Saab dairy farm ਤੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ। ਪਹਿਲਾਂ ਤਾਂ ਜਿਹੜੇ ਵੀਰਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਭੈਣਾਂ ਨੇ, ਉਹਨਾਂ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਇੱਕ ਨਵੀਂ ਚੀਜ਼ ਦੀ ਵੀਡੀਓ ਲੈ ਕੇ ਆਏ ਆਂਗੇ ਵੀ ਪਸ਼ੂਆਂ ਦੇ ਦੁੱਧ ਵਧਾਉਣ ਵਾਸਤੇ ਸੂਏ ਹੋਏ ਪਸ਼ੂ ਨੂੰ ਕੀ ਪਾਉਣਾ ਚਾਹੀਦਾ, ਉਹਦੇ ਵਾਸਤੇ ਆਪਾਂ ਵੀਡੀਓ ਬਣਾ ਰਹੇ ਹਾਂ।
ਪਰੇ ਹੋ ਜਾ ਕਰਨ।
ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਆਪਾਂ ਨੂੰ ਇੱਕ ਕੰਪਨੀ ਹੈਗੀ ਬਹੁਤ ਪੁਰਾਣੀ, ਉਹ ਵੀਰ ਦੇ ਕੇ ਗਏ ਆ ਕੈਲਸੀ ਡ੍ਰੌਪਸ ਪਲੱਸ Powder। ਉਹ Powder ਪਾ ਕੇ ਆਪਾਂ ਨੂੰ ਰਜਾਲਟ ਆਪਾਂ ਦੇਖਣਾ ਗਾ। ਉਹ ਆਪਾਂ ਨੂੰ ਦੇ ਕੇ ਗਏ ਆ, ਕਹਿੰਦੇ ਤੁਸੀਂ ਰਜਾਲਟ ਦੇਖੋ, ਫਿਰ ਤੁਸੀਂ ਕਹਿੰਦੇ ਰੂਟੀਨ 'ਚ ਵਰਤਿਆ ਕਰੋਗੇ। ਇੰਨੀ ਵਧੀਆ ਚੀਜ਼ ਆ ਇਹ, ਨਾਲੇ ਤਾਂ ਹਵਾਨੇ ਦਾ ਸਾਈਜ਼ ਵਧਾਉਂਦਾ ਗਾ ਤੇ ਨਾਲੇ ਸਰੀਰਕ ਵਿਕਾਸ ਕਰਦਾ ਤੇ ਅੰਦਰੂਨੀ ਤਾਕਤ ਪਾਉਂਦਾ ਪਸ਼ੂ 'ਚ ਤੇ ਨਾਲੇ ਦੁੱਧ ਦੀ ਮਾਤਰਾ ਵਧਾਉਂਦਾ। ਹੁਣ ਆਪਾਂ ਇੱਕ ਆਪਣੀ ਘਰ ਵਾਲੀ ਗਾਂ ਗੀ, ਉਹਦੇ ਤੇ ਆਪਾਂ ਟਰਾਈ ਕਰਾਂਗੇ ਤੇ ਉਸ ਨੂੰ ਦਿਖਾਉਂਦੇ ਹਾਂ। ਹੁਣ ਉਹਦੇ ਥੱਲੇ ਦਸ ਕੁ ਲੀਟਰ ਦੁੱਧ ਹੈਗਾ ਤੇ ਜੇ ਅੱਗੇ ਵੱਧ ਗਿਆ ਫਿਰ ਤੁਹਾਨੂੰ ਦੁਬਾਰੇ ਫੇਰ ਵੀਡੀਓ ਪਾਵਾਂਗੇ ਵੀ ਕਿੰਨਾ ਕੁ ਫਰਕ ਪਿਆ ਗਾ, ਕੀ ਉਹਦੇ ਵਿੱਚ ਆਪਾਂ ਨੂੰ ਫਰਕ ਮਹਿਸੂਸ ਹੋਇਆ ਗਾ ਦੁੱਧ 'ਚ ਕਿੰਨਾ ਕੁ, ਉਹ ਸਾਰੀ ਵੀਡੀਓ ਤੁਹਾਡੇ ਨਾਲ ਦੁਬਾਰੇ ਫੇਰ ਸ਼ੇਅਰ ਕਰਾਂਗੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ Powder ਤੁਹਾਨੂੰ ਦਿਖਾਇਆ ਰਹੇ ਹਾਂ ਸਕਰੀਨ ਤੇ, ਇਹ Powder ਦੀ ਆਪਾਂ ਵਰਤੋਂ ਕਰਨ ਲੱਗੇ ਆਂਗੇ, ਅੱਜ ਤੋਂ ਸ਼ੁਰੂ ਕੀਤਾ ਗਾ ਤੇ ਪੰਜਾਹ ਪੰਜਾਹ ਗ੍ਰਾਮ ਟਾਈਮ ਦਾ ਪਾਉਣਾ ਗਾ। ਤੇ ਬਾਕੀ ਫਿਰ ਆਪਾਂ ਫਿਰ ਹੋਰ ਮੰਗਾਵਾਂਗੇ ਜੇ ਆਪਾਂ ਨੂੰ ਕੋਈ ਫਾਇਦਾ ਹੋਊਗਾ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ, ਕਿਹੜੀ ਕੰਪਨੀ ਵਾਲੇ ਫੋਨ ਨੰਬਰ ਵੀ ਦੇਵਾਂਗੇ ਜੇ ਆਪਾਂ ਨੂੰ ਕੋਈ ਫਾਇਦਾ ਹੋਊਗਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।